ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ ਤੇ ਇੱਕ ਮੀਣੀ ਝੋਟੀ ਲੈ ਕੇ ਆਇਆ ਸੱਜਣੋ ਤੁਹਾਡੇ ਵਾਸਤੇ, ਦਿਖਾਵਾਂਗੇ ਟੌਪ ਦਾ ਨਗੀਨਾ ਲੈ ਕੇ ਆਏ ਬਾਖੜ ਗੱਬਣ। ਲੈ ਦੇਖ ਸਕਦੇ ਹੋ ਮੀਣੀ ਝੋਟੀ, ਦੂਜਾ ਸੂਆ। ਲੈ ਦੇਖ ਸਕਦੇ ਹੋ ਠੰਡੀ ਸੀਲ ਆ ਸੱਜਣੋ, ਫੇਸ ਕੁਆਲਿਟੀ ਚੈੱਕ ਕਰਾਤੀ। ਲੈ ਥਣ ਲੇਵੇ ਤੇ ਮਾਰ ਜੀ ਜੀ ਕੈਮਰਾ ਪੁੱਤ। ਥਣ ਲੇਵਾ ਦੇਖ ਸਕਦੇ ਹੋ ਸੱਜਣੋ, ਥਣ ਲੇਵੇ ਦੀ ਸਾਫ ਆ, ਕੱਲਾ ਕੱਲਾ ਮੂਠੀ ਵਾਲਾ ਥਣ ਲੱਗਾ, ਠੰਡੀ ਸੀਲ ਬਹੁਤ ਆ ਸੱਜਣੋ, ਦੇਖ ਸਕਦੇ ਹੋ ਜਿਵੇਂ ਮਰਜ਼ੀ ਹੱਥ ਫੇਰੀ ਜਾਓ। ਤੇ ਦੂਜਾ ਸੂਆ ਇੱਕ ਦੀ ਸੂਈ ਹੋਈ ਹੈ, ਇੱਕ ਦੀ ਚੌਦਾਂ ਲੀਟਰ ਦੁੱਧ ਦਾ ਰਿਕਾਰਡ ਆ ਇਹਦਾ, ਚੌਦਾਂ ਲੀਟਰ ਦੁੱਧ ਪਾਇਆ ਤਾਜੀ ਨੇ ਤੇ ਹੁਣ ਪੰਜ ਲੀਟਰ ਦੁੱਧ ਤਿਆਰ ਆ ਸੱਜਣੋ। ਤੇ ਹੁਣ ਹੁਣ ਵੀ ਚੋਈ ਹੋਈ ਦੀ ਵੀਡੀਓ ਆ ਆਪਣੀ। ਇਹ ਅੱਗੇ ਤੀਜਾ ਸੂਆ ਸੂਣੀ ਆ, ਛੇ ਮਹੀਨਿਆਂ ਦੀ ਗੱਭਣਾ, ਉਹ ਤਾਂ ਛੇ ਤੋਂ ਉੱਪਰ, ਆਪਾਂ ਛੇ ਦੀ ਕਹਿ ਕੇ ਦੇਵਾਂਗੇ, ਛੇ ਮਹੀਨਿਆਂ ਦੀ ਗੱਭਣਾ। ਤੇ ਆਪਣਾ ਮੁੱਲਵਾੜੀ ਕਰਦੇ ਆ ਇਹਦਾ ਨੱਬੇ ਹਜ਼ਾਰ, ਪਚਾਸੀ ਦੀ ਦੇ ਦਾਂਗੇ, ਪਚਾਸੀ ਜੋ ਮਾਣ ਤਾਣ ਕਰ ਦਾਂਗੇ ਜਿਹੜਾ ਵੀ ਵੀਰ ਸੱਜਣਾ ਆਪਣੀ YouTube channel ਨੂੰ ਦੇਖ ਕੇ ਆਊਗਾ। ਤੇ ਹੁਣ ਦੁੱਧ ਪੰਜ ਲੀਟਰ ਤਿਆਰ ਆ ਸੱਜਣੋ, ਛੇ ਮਹੀਨਿਆਂ ਦੀ ਗੱਭਣ। ਤੇ ਆਪਣਾ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ ਆ, ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਈ ਸੱਠ ਇੱਕ ਸੌ ਬਾਰਾਂ। ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।